ਜੇਟਲੀ, ਤਾਜ਼ਾ ਮਾਮਲਾ ਰਾਜਪੁਰਾ ਤੋਂ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਕਿ ਨਸ਼ੇ ਦੀ ਹਾਲਤ ਦੇ ਵਿੱਚ ਤੇਜ਼ ਰਫ਼ਤਾਰ ਦੇ ਨਾਲ ਗੱਡੀ ਚਲਾਈ ਜਾ ਰਹੀ ਸੀ, ਜਿਸ ਕਾਰਨ ਇੱਕ ਵੱਡਾ ਹਾਦਸਾ ਵਾਪਰਨ ਤੋਂ ਟਲ ਗਿਆ। ਹਾਲਾਂਕਿ ਜਾਨੀ ਨੁਕਸਾਨ ਨਹੀਂ ਹੋਇਆ, ਪਰ ਗੱਡੀਆਂ ਦਾ ਭਾਰੀ ਨੁਕਸਾਨ ਹੋਇਆ ਹੈ। ਦੱਸਿਆ ਜਾ ਰਿਹਾ ਹੈ ਰਾਜਪੁਰਾ ਸਥਾਨਕ ਇੱਕ ਕਲੋਨੀ, ਗੋਬਿੰਦ ਕਲੋਨੀ ਦੇ ਵਿੱਚ ਸੀਸੀਟੀਵੀ ਕੈਮਰਿਆਂ ਦੇ ਵਿੱਚ ਇਹ ਜਿਹੜੀ ਸਾਰੀ ਘਟਨਾ ਹੈ ਕੈਦ ਹੋਈ ਹੈ। ਸਕਾਰਪੀਓ ਗੱਡੀ ਕਾਲੇ ਰੰਗ ਦੀ, ਜੋ ਤੇਜ਼ ਰਫ਼ਤਾਰ ਤੁਸੀਂ ਫੁਟੇਜ ਦੇ ਵਿੱਚ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਉੱਥੇ ਦੇ ਪ੍ਰਤੱਖਦਰਸ਼ੀਆਂ ਨੇ ਇਹ ਵੀ ਦੱਸਿਆ ਕਿ ਗੱਡੀ ਦੇ ਵਿੱਚ ਦਾਰੂ ਪਾਰਟੀ ਚੱਲ ਰਹੀ ਸੀ, ਗੱਡੀ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਤੱਕ ਬਰਾਮਦ ਹੋਈਆਂ ਨੇ। ਤਸਵੀਰਾਂ ਵੀ ਜ਼ਰੂਰ ਦਿਖਾਵਾਂਗੇ ਤੁਹਾਨੂੰ, ਪਰ ਨਾਲ ਦੇ ਨਾਲ ਜੋ ਉੱਥੇ ਦੇ ਜਿਹੜੇ ਲੋਕ ਨੇ, ਕਲੋਨੀ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ, ਗੋਬਿੰਦ ਕਲੋਨੀ ਦੱਸੀ ਜਾ ਰਹੀ ਹੈ, ਉੱਥੇ ਦੇ ਸਥਾਨਕ ਵਾਸੀਆਂ ਨੇ ਦੱਸਿਆ ਕਿ ਕੁਝ ਨੌਜਵਾਨ ਗੱਡੀ ਦੇ ਵਿੱਚ ਬੈਠੇ ਹੋਏ ਸਨ। ਗੱਡੀ ਬੜੀ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਸੀ। ਪਹਿਲਾਂ ਇਹ ਗੱਡੀ ਆਲਟੋ ਗੱਡੀ ਦੇ ਨਾਲ ਟਕਰਾਉਂਦੀ ਟਕਰਾਉਂਦੀ ਬਚ ਜਾਂਦੀ ਹੈ, ਪਰ ਕਿਉਂਕਿ ਰਫ਼ਤਾਰ ਤੇਜ਼ ਸੀ ਤਾਂ ਜਾ ਕੇ ਇੱਕ ਵੱਡਾ ਹਾਦਸਾ ਵਾਪਰ ਜਾਂਦਾ ਹੈ। ਗੱਡੀ ਦਾ ਕਾਫੀ ਨੁਕਸਾਨ ਹੋਇਆ ਹੈ, ਪਰ ਗੱਡੀ ਦੇ ਵਿੱਚ ਸਵਾਰ ਜਿਹੜੇ ਨੌਜਵਾਨ ਨੇ ਉਹ ਠੀਕ ਨੇ, ਜਾਨੀ ਨੁਕਸਾਨ ਨਹੀਂ ਹੋਇਆ, ਪਰ ਨਸ਼ੇ ਦੀ ਹਾਲਤ ਦੇ ਵਿੱਚ ਦੱਸੇ ਗਏ ਸਨ ਇਹ ਨੌਜਵਾਨ। ਜਿਸ ਤਰ੍ਹਾਂ ਨੇੜੇ ਨੇੜੇ ਰਹਿੰਦੇ ਨੇੜੇ ਰਹਿੰਦੇ ਲੋਕਾਂ ਨੇ ਦੱਸਿਆ, ਸਥਾਨਕ ਵਾਸੀਆਂ ਨੇ ਦੱਸਿਆ, ਤਾਂ ਨਸ਼ੇ ਅਤੇ ਤੇਜ਼ ਰਫ਼ਤਾਰੀ ਨੇ ਇੱਕ ਭਿਆਨਕ ਸੜਕੀ ਹਾਦਸਾ ਕਰਵਾਇਆ ਹੈ, ਪਰ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ। ਤਸਵੀਰਾਂ ਦਾ ਰੁਖ ਕਰਾਂਗੇ। ਗੋਬਿੰਦ ਕਲੋਨੀ ਦੇ ਵਿੱਚ ਇਹ ਹਾਦਸਾ ਵਾਪਰਿਆ। ਸੀਸੀਟੀਵੀ ਕੈਮਰੇ ਦੇ ਵਿੱਚ ਸਾਰੀ ਘਟਨਾ ਕੈਦ ਹੋਈ ਹੈ। ਅਕਸਰ ਸੜਕਾਂ ਤੇ ਲਿਖਿਆ ਹੁੰਦਾ ਹੈ, ਨਜ਼ਰ ਹਟੀ ਦੁਰਘਟਨਾ ਘਟੀ। ਕਿਹਾ ਜਾਂਦਾ ਹੈ ਕਿ ਕਦੀ ਵੀ ਆਪਣਾ ਦੋ ਪਹੀਆ ਜਾਂ ਚਾਰ ਪਹੀਆ ਵਾਹਨ ਚਲਾਉਂਦੇ ਸਮੇਂ ਆਪਣਾ ਧਿਆਨ ਹੋਰ ਕਿਤੇ ਨਾ ਰੱਖੋ, ਧਿਆਨ ਤੁਹਾਡਾ ਸੜਕ ਤੇ ਆਪਣੇ ਵਾਹਨ ਦੀ ਸਪੀਡ ਤੇ ਹੋਣਾ ਚਾਹੀਦਾ ਹੈ। ਪਰ ਓਵਰ ਸਪੀਡ ਯਾਨੀ ਕਿ ਤੇਜ਼ ਰਫ਼ਤਾਰ ਤੇ ਉੱਪਰੋਂ ਨਸ਼ੇ ਦੀ ਹਾਲਤ ਦੇ ਵਿੱਚ ਡਰਾਈਵ ਕਰਨਾ ਅਕਸਰ ਰਿਸਕੀ ਸਾਬਿਤ ਹੋਇਆ ਹੈ। ਇਸ ਦੇ ਸਿੱਟੇ ਕਦੇ ਵੀ ਚੰਗੇ ਨਹੀਂ ਨਿਕਲੇ। ਤੇ ਇੱਕ ਹੋਰ ਐਗਜ਼ਾਮਪਲ ਜਿਹੜੀ ਹੈ, ਇੱਕ ਹੋਰ ਉਦਾਹਰਨ ਜਿਹੜੀ ਹੈ, ਅਸੀਂ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਸਕਰੀਨ ਤੇ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਰਾਜਪੁਰੇ ਦੀ ਇਹ ਵੀਡੀਓ ਹੈ। ਨਸ਼ੇ ਨੇ ਬਹੁਤ ਸਾਰੇ ਘਰ ਬਰਬਾਦ ਕੀਤੇ ਨੇ ਤੇ ਉਸੇ ਤਰ੍ਹਾਂ ਤੇਜ਼ ਰਫ਼ਤਾਰ ਨੇ ਵੀ ਬਹੁਤ ਸਾਰੇ ਘਰ ਬਰਬਾਦ ਕੀਤੇ ਨੇ। ਨਸ਼ਾ ਤੇ ਤੇਜ਼ ਰਫ਼ਤਾਰ, ਜਦੋਂ ਇੱਕੋ ਵਾਰ ਨਸ਼ਾ ਵੀ ਕੀਤਾ ਹੁੰਦਾ ਤੇ ਗੱਡੀ ਵੀ ਅਸੀਂ ਤੇਜ਼ ਰਫ਼ਤਾਰ ਦੇ ਨਾਲ ਚਲਾ ਰਹੇ ਹਾਂ, ਉਸ ਦੇ ਸਿੱਟੇ ਵੀ ਕਿੰਨੇ ਭਿਆਨਕ ਹੁੰਦੇ ਨੇ, ਇਹ ਵੀ ਅਸੀਂ ਦਿਖਾਉਂਦੇ ਰਹਿੰਦੇ ਹਾਂ। ਤੇ ਇੱਕ ਹੋਰ ਮਾਮਲਾ ਰਾਜਪੁਰੇ ਦਾ, ਤੇ ਹੁਣ ਇਸ ਵੀਡੀਓ ਦਾ ਰੁਖ ਕਰਾਂਗੇ। ਇਹ ਜੋ ਤੁਸੀਂ ਤਸਵੀਰ ਸਕਰੀਨ ਤੇ ਦੇਖ ਰਹੇ ਹੋ, ਜੋ ਚੀਜ਼ ਬਲਰ ਕੀਤੀ ਹੋਈ ਹੈ, ਉਹ ਸ਼ਰਾਬ ਦੀ ਬੋਤਲ ਹੈ ਔਰ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਗੱਡੀ ਦੇ ਏਅਰ ਬੈਗ ਖੁੱਲੇ ਹੋਏ ਨੇ। ਇਸ ਤੋਂ ਤੁਸੀਂ ਸਪੀਡ ਦਾ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਬੁਰੇ ਤਰੀਕੇ ਦੇ ਨਾਲ ਇਹ ਗੱਡੀ ਵੱਜੀ ਹੈ ਦੂਸਰੀ ਗੱਡੀ ਦੇ ਵਿੱਚ ਜੋ ਸਾਈਡ ਤੇ ਖੜੀ ਹੋਈ ਸੀ। ਪਰ ਆਲਟੋ ਗੱਡੀ ਦੇ ਨਾਲ ਪਹਿਲਾਂ ਟਕਰਾਉਣ ਵਾਲੀ ਸੀ ਇਹ ਗੱਡੀ, ਉਸ ਤੋਂ ਬਚਾਅ ਹੋ ਜਾਂਦਾ ਹੈ, ਪਰ ਅੱਗੇ ਜਾ ਕੇ ਜਦੋਂ ਸਪੀਡ ਕੰਟਰੋਲ ਨਹੀਂ ਹੁੰਦੀ ਤਾਂ ਵੱਡਾ ਹਾਦਸਾ ਵਾਪਰ ਜਾਂਦਾ ਹੈ।
ਸੀਸੀਟੀਵੀ ਫੁਟੇਜ ਦਾ ਰੁਖ ਕਰਾਂਗੇ, ਜਦੋਂ ਇਹ ਹਾਦਸਾ ਵਾਪਰਿਆ, ਕਿਸ ਤਰ੍ਹਾਂ ਇਹ ਹਾਦਸਾ ਵਾਪਰਿਆ, ਕਿਸ ਤਰ੍ਹਾਂ ਦੋ ਗੱਡੀਆਂ ਆਪਸ ਦੇ ਵਿੱਚ ਟਕਰਾਉਣ ਵਾਲੀਆਂ ਸੀ, ਪਰ ਦੋ ਗੱਡੀਆਂ ਦੀ ਟੱਕਰ ਤਾਂ ਨਹੀਂ ਹੁੰਦੀ। ਉਸ ਗੱਡੀ ਤੋਂ ਬਚਾਅ ਕਰਨ ਖਾਤਰ ਜਦੋਂ ਓਵਰ ਸਪੀਡ ਇਹ ਗੱਡੀ ਅੱਗੇ
ਗਰਿੱਲਾਂ ਵੀ ਟੁੱਟ ਗਈਆਂ, ਅੱਗੇ ਮੋਟਰਸਾਈਕਲ ਹੈ, ਦੋ ਐਕਟਿਵਾ ਦਾ ਨੁਕਸਾਨ ਹੈ, ਇੱਕ ਬੁਲਟ ਹੈ ਜੀ।
ਉਹ ਵੀ ਨੁਕਸਾਨੇ ਜਾਂਦੇ ਨੇ। ਸੀਸੀਟੀਵੀ ਫੁਟੇਜ ਦਿਖਾ ਦਿੰਨੇ ਆ ਤੁਹਾਨੂੰ ਤੇ ਉਸ ਤੋਂ ਬਾਅਦ ਸੁਣਾਵਾਂਗੇ ਜਿਹੜੇ ਪ੍ਰਤੱਖਦਰਸ਼ੀ ਨੇ, ਜਿਹੜੇ ਸਥਾਨਕ ਵਾਸੀ ਨੇ, ਉਹਨਾਂ ਨੇ ਕੀ ਜਾਣਕਾਰੀ ਦਿੱਤੀ ਹੈ।
ਪਿੱਛੇ ਸੇ ਵੀ ਇਹਦਾ ਨੁਕਸਾਨ ਹੈ ਸਾਰਾ, ਦੀਵਾਰ ਵੀ ਭੰਨਤੀ ਹੈ, ਗਰਿੱਲਾਂ ਵੀ ਤੋੜਤੀਆਂ ਨੇ ਸਾਰੀਆਂ। ਸੌਰਵ ਮਿੱਤਲ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਗੋਬਿੰਦ colony sir.
ਕੀ ਮਾਮਲਾ ਹੋਇਆ ਸਰ ਅੱਜ?
ਮਾਮਲਾ ਹੋਇਆ ਵੀਰ ਜੀ, ਅਸੀਂ ਅੰਦਰ ਕੰਮ ਕਰਾ ਰਹੇ ਸੀ, ਪੜਾਕੇ ਦੀ ਆਵਾਜ਼ ਸੁਣ ਕੇ ਬਾਹਰ ਆਏ ਆ। ਇਹ ਵੀਰ ਦੀ ਗੱਡੀ ਉਧਰੋਂ ਆ ਰਹੀ ਸੀਗੀ, ਇਹ ਆ ਕੇ ਪਹਿਲਾਂ ਇਸ ਆਲਟੋ ਦੇ ਵਿੱਚ ਵੱਜੀ ਹੈ, ਆਲਟੋ ਤੋਂ ਬਾਅਦ ਆਹ ਕਾਰ ਦੇ ਵਿੱਚ ਵੱਜੀ ਹੈ, ਕਾਰ ਦੇ ਵਿੱਚ ਵੱਜਣ ਤੋਂ ਬਾਅਦ ਇਹ ਦੀਵਾਰ ਦੇ ਵਿੱਚ, ਦੀਵਾਰ ਵੀ ਟੁੱਟ ਗਈ ਹੈ, ਗਰਿੱਲਾਂ ਵੀ ਟੁੱਟ ਗਈਆਂ, ਅੱਗੇ ਮੋਟਰਸਾਈਕਲ, ਉਹ ਐਕਟਿਵਾ ਦਾ ਨੁਕਸਾਨ ਹੈ, ਇੱਕ ਬੁਲਟ ਹੈ ਜੀ।
ਤੇ ਕੀ ਕਿਉਂ ਵੱਜੀ, ਕੀ ਸੀਗੇ?
ਇਹ ਕੁਝ ਨਹੀਂ ਕਹਿ ਸਕਦੇ ਜੀ, ਵਿੱਚ ਸ਼ਰਾਬ ਪੀਤੀ ਹੋਈ ਹੈ, ਕੀ ਹੈ, ਦਾਰੂ ਦੀ ਬੋਤਲਾਂ ਵਿੱਚ ਪਈਆਂ ਨੇ।
ਕੀ ਕੀ ਪਿਆ ਵਿੱਚ?
ਦਾਰੂ ਦੀ ਬੋਤਲ ਪਈ ਹੈ ਜੀ।
ਹੋਰ?
ਬਸ ਹੋਰ ਤਾਂ ਕੁਝ ਚੈੱਕ ਨਹੀਂ ਕਰੀ ਅਸੀਂ, ਗੱਡੀ ਨਹੀਂ ਦੇਖੀ ਜੀ।
ਕਿੰਨੇ ਬੰਦੇ ਸੀ ਵਿੱਚ?
ਇਹ ਤਿੰਨ ਮੁੰਡੇ ਆ ਜੀ।
ਹੁਣ ਕਿੱਥੇ ਗਏ ਜੀ ਇਹ ਬੰਦੇ?
ਆ ਖੜੇ ਆ ਵੀਰ ਜੀ, ਹੋਰੀ ਖੜੇ ਨੇ।
ਅੱਛਾ, ਕੀ ਕਹਿੰਦੇ ਹੁਣੇ?
ਦੇਖੋ ਹੁਣ ਕਹਿੰਦੇ ਜੀ ਕੋਈ ਗੱਲ ਨਹੀਂ, ਬੁਲਾ ਰਹੇ ਆ ਜੀ, ਤੁਹਾਡਾ ਨੁਕਸਾਨ ਹੈ, ਨੁਕਸਾਨ ਭਰ ਦਿੰਨੇ ਆ। ਅਸੀਂ ਤਾਂ ਕਹਿੰਦੇ ਆ ਸਾਡਾ ਨੁਕਸਾਨ ਦੀ ਜੋ ਭਰਵਾਈ ਆ ਉਹ ਕੀਤੀ ਜਾਵੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਦੋ ਤੋਂ ਸਵਾ ਦੋ ਲੱਖ ਰੁਪਏ ਦਾ ਨੁਕਸਾਨ ਹੈ ਜੀ ਸਾਰੇ ਵਹੀਕਲਾਂ ਦਾ।
ਕਿਸੇ ਨੂੰ ਚੋਟ ਵਗੈਰਾ ਤਾਂ
ਨਹੀਂ? ਚੋਟ ਕਿਸੇ ਨੂੰ ਨੀ ਲੱਗੀ, ਬਚਾਵ ਹੈ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਆ ਜੀ ਸਾਨੂੰ ਇਨਸਾਫ ਦਿਵਾਇਆ ਜਾਵੇ, ਜੋ ਨੁਕਸਾਨ ਹੈ ਸਾਡੀ ਭਰਪਾਈ ਕੀਤੀ ਜਾਵੇ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਇਹ ਜਿਹੜੇ ਬੰਦਿਆਂ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਹੋਣੀ ਚਾਹੀਦੀ ਹੈ।
ਕਾਨੂੰਨੀ ਕਾਰਵਾਈ ਨਹੀਂ ਕਰਾਓਗੇ?
ਬਿਲਕੁਲ ਕਾਨੂੰਨੀ, ਮੈਂ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਹੁਣੇ ਪੰਜ ਮਿੰਟ 'ਚ ਪੁਲਿਸ ਆ ਰਹੀ ਹੈ।
ਇਹ ਕੀ ਵਜ੍ਹਾ ਦੇਖੋ ਕਿਉਂ ਐਕਸੀਡੈਂਟ, ਤੁਹਾਨੂੰ ਕੀ ਲੱਗਦਾ ਕਿਵੇਂ ਹੋਇਆ ਹੋਣਾ ਐਕਸੀਡੈਂਟ?
ਮੈਂ ਤਾਂ ਹੁਣੇ ਆਇਆ, ਵੈਸੇ ਮੈਂ ਤਾਂ ਮੌਕੇ ਤੇ ਮੌਜੂਦ ਨਹੀਂ ਸੀ, ਪਰ ਜਿਵੇਂ ਭਾਈ ਸਾਹਿਬ ਦੱਸ ਰਹੇ ਨੇ ਕਿ ਵਿੱਚੋਂ ਸ਼ਰਾਬ ਦੀ ਬੋਤਲਾਂ ਨਿਕਲੀਆਂ, ਹੋ ਸਕਦਾ ਮੁੰਡੇ ਡਰਿੰਕ ਕਰਕੇ ਗੱਡੀ ਚਲਾ ਰਹੇ ਹੋਣ।
ਡਰਿੰਕ ਕੀਤੀ ਹੋਈ ਹੈ?
ਡਰਿੰਕ ਕੀਤੀ ਹੈ ਜੀ, ਡਰਿੰਕ ਕੀਤੀ, ਡਰਿੰਕ
ਆ ਰਹੀ ਹੈ ਮੌਕੇ ਤੇ ਹੁਣ ਪੁਲਿਸ ਆ ਰਹੀ ਹੈ ਜੀ?
ਕਾਰ ਦਾ ਨੁਕਸਾਨ ਹੈ ਜੀ, ਬੁਲਟ ਹੋ ਗਿਆ, ਦੋ ਐਕਟਿਵਾ ਹੋ ਗਈਆਂ ਨੇ, ਇੱਕ ਅਲਟੋ ਖੜੀ ਹੈ ਜੀ ਪਿੱਛੇ। ਪਿੱਛੇ ਸੇ ਵੀ ਇਹਦਾ ਨੁਕਸਾਨ ਹੈ ਸਾਰਾ, ਦੀਵਾਰ ਵੀ ਭੰਨਤੀ ਹੈ, ਗਰਿੱਲਾਂ ਵੀ ਤੋੜਤੀਆਂ ਨੇ ਸਾਰੀਆਂ। ਸੌਰਵ ਮਿੱਤਲ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਗੋਬਿੰਦ colony sir.
ਇਹ ਕੀ ਮਾਮਲਾ ਹੋਇਆ ਸਰ ਅੱਜ?
ਮਾਮਲਾ ਹੋਇਆ ਵੀਰ ਜੀ, ਅਸੀਂ ਅੰਦਰ ਕੰਮ ਕਰਾ ਰਹੇ ਸੀ, ਪੜਾਕੇ ਦੀ ਆਵਾਜ਼ ਸੁਣ ਕੇ ਬਾਹਰ ਆਏ ਆ। ਇਹ ਵੀਰ ਦੀ ਗੱਡੀ ਉਧਰੋਂ ਆ ਰਹੀ ਸੀਗੀ, ਇਹ ਆ ਕੇ ਪਹਿਲਾਂ ਇਸ ਆਲਟੋ ਦੇ ਵਿੱਚ ਵੱਜੀ ਹੈ, ਆਲਟੋ ਤੋਂ ਬਾਅਦ ਆਹ ਕਾਰ ਦੇ ਵਿੱਚ ਵੱਜੀ ਹੈ, ਕਾਰ ਦੇ ਵਿੱਚ ਵੱਜਣ ਤੋਂ ਬਾਅਦ ਇਹ ਦੀਵਾਰ ਦੇ ਵਿੱਚ ਵੱਜੀ, ਦੀਵਾਰ ਵੀ ਟੁੱਟ ਗਈ ਹੈ, ਗਰਿੱਲਾਂ ਵੀ ਟੁੱਟ ਗਈਆਂ, ਅੱਗੇ ਮੋਟਰਸਾਈਕਲ ਹੈ, ਦੋ ਐਕਟਿਵਾ ਦਾ ਨੁਕਸਾਨ ਹੈ।
ਅੱਛਾ, ਤੇ ਕੀ ਕਿਉਂ ਵੱਜੀ, ਕੀ ਸੀਗੇ ਵਜ੍ਹਾ ਕੀ ਲੱਗੀ?
ਇੱਕ ਬੁਲਟ ਹੈ ਜੀ। ਇਹ ਕੁਝ ਨਹੀਂ ਕਹਿ ਸਕਦੇ ਜੀ, ਵਿੱਚ ਸ਼ਰਾਬ ਪੀਤੀ ਹੋਈ ਹੈ, ਕੀ ਹੈ, ਦਾਰੂ ਦੀ ਬੋਤਲਾਂ ਵਿੱਚ ਪਈਆਂ ਨੇ।
ਕੀ ਕੀ ਪਿਆ ਵਿੱਚ?
ਦਾਰੂ ਦੀ ਬੋਤਲ ਪਈ ਹੈ ਜੀ ਬਸ, ਹੋਰ ਤਾਂ ਕੁਝ ਚੈੱਕ ਨਹੀਂ ਕਰੀ ਅਸੀਂ, ਗੱਡੀ ਨਹੀਂ ਦੇਖੀ ਜੀ।
ਹੋਰ ਕਿੰਨੇ ਬੰਦੇ ਸੀ ਵਿੱਚ?
ਇਹ ਤਿੰਨ ਮੁੰਡੇ ਆ ਜੀ।
ਹੁਣ ਕਿੱਥੇ ਗਏ ਜੀ ਇਹ ਬੰਦੇ?
ਆ ਖੜੇ ਆ ਵੀਰ ਜੀ, ਹੋਰੀ ਖੜੇ ਨੇ।
ਅੱਛਾ, ਕੀ ਕਹਿੰਦੇ ਹੁਣੇ?
ਦੇਖੋ ਹੁਣ ਕਹਿੰਦੇ ਜੀ ਕੋਈ ਗੱਲ ਨਹੀਂ, ਬੁਲਾ ਰਹੇ ਆ ਜੀ, ਤੁਹਾਡਾ ਨੁਕਸਾਨ ਹੈ, ਨੁਕਸਾਨ ਭਰ ਦਿੰਨੇ ਆ। ਅਸੀਂ ਤਾਂ ਕਹਿੰਦੇ ਆ ਸਾਡਾ ਨੁਕਸਾਨ ਦੀ ਜੋ ਭਰਵਾਈ ਆ ਉਹ ਕੀਤੀ ਜਾਵੇ।
ਕਿੰਨਾ ਕਿੰਨਾ ਕੁ ਨੁਕਸਾਨ ਹੋ ਗਿਆ?
ਦੋ ਤੋਂ ਸਵਾ ਦੋ ਲੱਖ ਰੁਪਏ ਨੁਕਸਾਨ ਹੈ ਜੀ ਸਾਰੇ ਵਹੀਕਲਾਂ ਦਾ।
ਕਿਸੇ ਨੂੰ ਚੋਟ ਵਗੈਰਾ ਤਾਂ ਨਹੀਂ?
ਨਹੀਂ, ਚੋਟ ਕਿਸੇ ਨੂੰ ਨੀ ਲੱਗੀ, ਬਚਾਵ ਹੈ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਆ ਜੀ ਸਾਨੂੰ ਇਨਸਾਫ ਦਿਵਾਇਆ ਜਾਵੇ, ਜੋ ਨੁਕਸਾਨ ਹੈ ਸਾਡੀ ਭਰਪਾਈ ਕੀਤੀ ਜਾਵੇ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਇਹ ਜਿਹੜੇ ਬੰਦਿਆਂ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਹੋਣੀ ਚਾਹੀਦੀ ਹੈ।
ਕਾਨੂੰਨੀ ਕਾਰਵਾਈ ਨਹੀਂ ਕਰਾਓਗੇ?
ਬਿਲਕੁਲ ਕਾਨੂੰਨੀ, ਮੈਂ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਹੁਣੇ ਪੰਜ ਮਿੰਟ 'ਚ ਪੁਲਿਸ ਆ ਰਹੀ ਹੈ।
ਇਹ ਕੀ ਵਜ੍ਹਾ ਦੇਖੋ ਕਿਉਂ ਐਕਸੀਡੈਂਟ, ਤੁਹਾਨੂੰ ਕੀ ਲੱਗਦਾ ਕਿਵੇਂ ਹੋਇਆ ਹੋਣਾ ਐਕਸੀਡੈਂਟ ਇਹ?
ਮੈਂ ਤਾਂ ਹੁਣੇ ਆਇਆ, ਵੈਸੇ ਮੈਂ ਤਾਂ ਮੌਕੇ ਤੇ ਮੌਜੂਦ ਨਹੀਂ ਸੀ, ਪਰ ਜਿਵੇਂ ਭਾਈ ਸਾਹਿਬ ਦੱਸ ਰਹੇ ਨੇ ਕਿ ਵਿੱਚੋਂ ਸ਼ਰਾਬ ਦੀ ਬੋਤਲਾਂ ਨਿਕਲੀਆਂ, ਹੋ ਸਕਦਾ ਮੁੰਡੇ ਡਰਿੰਕ ਕਰਕੇ ਗੱਡੀ ਚਲਾ ਰਹੇ ਹੋਣ।
ਠੀਕ ਹੈ, ਆ ਰਹੀ ਹੈ ਮੌਕੇ ਤੇ ਹੁਣ ਪੁਲਿਸ ਆ ਰਹੀ ਹੈ ਜੀ।
ਹਾਂਜੀ।
ਇੱਕ ਮਿੰਟ ਵੀਰ ਜੀ, ਇੱਧਰ ਹੋ ਜਾ, ਇੱਧਰ ਸਾਹਮਣੇ ਆ ਜਾ। ਕਾਰ ਦਾ ਨੁਕਸਾਨ ਹੈ ਜੀ, ਬੁਲਟ ਹੋ ਗਿਆ, ਦੋ ਐਕਟਿਵਾ ਹੋ ਗਈਆਂ ਨੇ, ਇੱਕ ਅਲਟੋ ਖੜੀ ਹੈ ਜੀ ਪਿੱਛੇ। ਪਿੱਛੇ ਸੇ ਵੀ ਇਹਦਾ ਨੁਕਸਾਨ ਹੈ ਸਾਰਾ, ਦੀਵਾਰ ਵੀ ਭੰਨਤੀ ਹੈ, ਗਰਿੱਲਾਂ ਵੀ ਤੋੜਤੀਆਂ ਨੇ ਸਾਰੀਆਂ। ਸੌਰਵ ਮਿੱਤਲ ਜੀ, ਗੋਬਿੰਦ ਕਲੋਨੀ ਸਰ।
ਕਿੱਥੇ ਦੇ ਰਹਿਣ ਵਾਲੇ ਹੋ? ਇਹ ਕੀ ਮਾਮਲਾ ਹੋਇਆ ਸਰ ਅੱਜ?
ਮਾਮਲਾ ਹੋਇਆ ਵੀਰ ਜੀ, ਅਸੀਂ ਅੰਦਰ ਕੰਮ ਕਰਾ ਰਹੇ ਸੀ, ਪੜਾਕੇ ਦੀ ਆਵਾਜ਼ ਸੁਣ ਕੇ ਬਾਹਰ ਆਏ ਆ। ਇਹ ਵੀਰ ਦੀ ਗੱਡੀ ਉਧਰੋਂ ਆ ਰਹੀ ਸੀਗੀ, ਇਹ ਆ ਕੇ ਪਹਿਲਾਂ ਇਸ ਆਲਟੋ ਦੇ ਵਿੱਚ ਵੱਜੀ ਹੈ, ਆਲਟੋ ਤੋਂ ਬਾਅਦ ਆਹ ਕਾਰ ਦੇ ਵਿੱਚ ਵੱਜੀ ਹੈ, ਕਾਰ ਦੇ ਵਿੱਚ ਵੱਜਣ ਤੋਂ ਬਾਅਦ ਇਹ ਦੀਵਾਰ ਦੇ ਵਿੱਚ, ਦੀਵਾਰ ਵੀ ਟੁੱਟ ਗਈ ਹੈ, ਗਰਿੱਲਾਂ ਵੀ ਟੁੱਟ ਗਈਆਂ, ਅੱਗੇ ਮੋਟਰਸਾਈਕਲ ਹੈ, ਦੋ ਐਕਟਿਵਾ ਦਾ ਨੁਕਸਾਨ ਹੈ।
ਹੂੰ ਅੱਛਾ, ਤੇ ਕੀ ਕਿਉਂ ਵੱਜੀ, ਕੀ ਸੀਗੇ ਵਜ੍ਹਾ ਕੀ ਲੱਗੀ?
ਇੱਕ ਬੁਲਟ ਹੈ ਜੀ। ਇਹ ਕੁਝ ਨਹੀਂ ਕਹਿ ਸਕਦੇ ਜੀ, ਵਿੱਚ ਸ਼ਰਾਬ ਪੀਤੀ ਹੋਈ ਹੈ, ਕੀ ਹੈ, ਦਾਰੂ ਦੀ ਬੋਤਲਾਂ ਵਿੱਚ ਪਈਆਂ ਨੇ।
ਕੀ ਕੀ ਪਿਆ ਵਿੱਚ?
ਦਾਰੂ ਦੀ ਬੋਤਲ ਪਈ ਹੈ ਜੀ ਬਸ, ਹੋਰ ਤਾਂ ਕੁਝ ਚੈੱਕ ਨਹੀਂ ਕਰੀ ਅਸੀਂ, ਗੱਡੀ ਨਹੀਂ ਦੇਖੀ ਜੀ।
ਹੋਰ ਕਿੰਨੇ ਬੰਦੇ ਸੀ ਵਿੱਚ?
ਇਹ ਤਿੰਨ ਮੁੰਡੇ ਆ ਜੀ।
ਹੁਣ ਕਿੱਥੇ ਗਏ ਜੀ ਇਹ ਬੰਦੇ?
ਆ ਖੜੇ ਆ ਵੀਰ ਜੀ, ਹੋਰੀ ਖੜੇ ਨੇ।
ਅੱਛਾ, ਕੀ ਕਹਿੰਦੇ ਹੁਣੇ?
ਦੇਖੋ ਹੁਣ ਕਹਿੰਦੇ ਜੀ ਕੋਈ ਗੱਲ ਨਹੀਂ, ਬੁਲਾ ਰਹੇ ਆ ਜੀ, ਤੁਹਾਡਾ ਨੁਕਸਾਨ ਹੈ, ਨੁਕਸਾਨ ਭਰ ਦਿੰਨੇ ਆ। ਅਸੀਂ ਤਾਂ ਕਹਿੰਦੇ ਆ ਸਾਡਾ ਨੁਕਸਾਨ ਦੀ ਜੋ ਭਰਵਾਈ ਆ ਉਹ ਕੀਤੀ ਜਾਵੇ।
ਕਿੰਨਾ ਕਿੰਨਾ ਕੁ ਨੁਕਸਾਨ ਹੋ ਗਿਆ?
ਦੋ ਤੋਂ ਸਵਾ ਦੋ ਲੱਖ ਰੁਪਏ ਨੁਕਸਾਨ ਹੈ ਜੀ ਸਾਰੇ ਵਹੀਕਲਾਂ ਦਾ।
ਕਿਸੇ ਨੂੰ ਚੋਟ ਵਗੈਰਾ ਤਾਂ ਨਹੀਂ?
ਨਹੀਂ, ਚੋਟ ਕਿਸੇ ਨੂੰ ਲੱਗੀ, ਬਚਾਵ ਹੈ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਆ ਜੀ ਸਾਨੂੰ ਇਨਸਾਫ ਦਿਵਾਇਆ ਜਾਵੇ, ਜੋ ਨੁਕਸਾਨ ਹੈ ਸਾਡੀ ਭਰਪਾਈ ਕੀਤੀ ਜਾਵੇ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਇਹ ਜਿਹੜੇ ਬੰਦਿਆਂ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਹੋਣੀ ਚਾਹੀਦੀ ਹੈ।
ਕਾਨੂੰਨੀ ਕਾਰਵਾਈ ਨਹੀਂ ਕਰਾਓਗੇ?
ਬਿਲਕੁਲ ਕਾਨੂੰਨੀ, ਮੈਂ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਹੁਣੇ ਪੰਜ ਮਿੰਟ 'ਚ ਪੁਲਿਸ ਆ ਰਹੀ ਹੈ।
ਇਹ ਕੀ ਵਜ੍ਹਾ ਦੇਖੋ ਕਿਉਂ ਐਕਸੀਡੈਂਟ, ਤੁਹਾਨੂੰ ਕੀ ਲੱਗਦਾ ਕਿਵੇਂ ਹੋਇਆ ਹੋਣਾ ਐਕਸੀਡੈਂਟ ਇਹ?
ਮੈਂ ਤਾਂ ਹੁਣੇ ਆਇਆ, ਵੈਸੇ ਮੈਂ ਤਾਂ ਮੌਕੇ ਤੇ ਮੌਜੂਦ ਨਹੀਂ ਸੀ, ਪਰ ਜਿਵੇਂ ਭਾਈ ਸਾਹਿਬ ਦੱਸ ਰਹੇ ਨੇ ਕਿ ਵਿੱਚੋਂ ਸ਼ਰਾਬ ਦੀ ਬੋਤਲਾਂ ਨਿਕਲੀਆਂ, ਹੋ ਸਕਦਾ ਮੁੰਡੇ ਡਰਿੰਕ ਕਰਕੇ ਗੱਡੀ ਚਲਾ ਰਹੇ ਹੋਣ।
ਠੀਕ
ਹਾਂਜੀ।
ਡਰਿੰਕ ਕੀਤੀ ਹੈ ਜੀ।
ਆ ਰਹੀ ਹੈ ਮੌਕੇ ਤੇ ਹੁਣ ਪੁਲਿਸ ਆ ਰਹੀ ਹੈ ਜੀ।
ਇੱਕ ਮਿੰਟ ਵੀਰ ਜੀ, ਇੱਧਰ ਹੋ ਜਾ, ਇੱਧਰ ਸਾਹਮਣੇ ਆ ਜਾ। ਕਾਰ ਦਾ ਨੁਕਸਾਨ ਹੈ ਜੀ, ਬੁਲਟ ਹੋ ਗਿਆ, ਦੋ ਐਕਟਿਵਾ ਹੋ ਗਈਆਂ ਨੇ, ਇੱਕ ਅਲਟੋ ਖੜੀ ਹੈ ਜੀ ਪਿੱਛੇ। ਪਿੱਛੇ ਸੇ ਵੀ ਇਹਦਾ ਨੁਕਸਾਨ ਹੈ ਸਾਰਾ, ਦੀਵਾਰ ਵੀ ਭੰਨਤੀ ਹੈ, ਗਰਿੱਲਾਂ ਵੀ ਤੋੜਤੀਆਂ ਨੇ ਸਾਰੀਆਂ। ਸੌਰਵ ਮਿੱਤਲ ਜੀ, ਗੋਬਿੰਦ ਕਲੋਨੀ ਸਰ।
ਕਿੱਥੇ ਦੇ ਰਹਿਣ ਵਾਲੇ ਹੋ? ਇਹ ਕੀ ਮਾਮਲਾ ਹੋਇਆ ਸਰ ਅੱਜ?
ਮਾਮਲਾ ਹੋਇਆ ਵੀਰ ਜੀ, ਅਸੀਂ ਅੰਦਰ ਕੰਮ ਕਰਾ ਰਹੇ ਸੀ, ਪੜਾਕੇ ਦੀ ਆਵਾਜ਼ ਸੁਣ ਕੇ ਬਾਹਰ ਆਏ ਆ। ਇਹ ਵੀਰ ਦੀ ਗੱਡੀ ਉਧਰੋਂ ਆ ਰਹੀ ਸੀਗੀ, ਇਹ ਆ ਕੇ ਪਹਿਲਾਂ ਇਸ ਆਲਟੋ ਦੇ ਵਿੱਚ ਵੱਜੀ ਹੈ, ਆਲਟੋ ਤੋਂ ਬਾਅਦ ਆਹ ਕਾਰ ਦੇ ਵਿੱਚ ਵੱਜੀ ਹੈ, ਕਾਰ ਦੇ ਵਿੱਚ ਵੱਜਣ ਤੋਂ ਬਾਅਦ ਇਹ ਦੀਵਾਰ ਦੇ ਵਿੱਚ, ਦੀਵਾਰ ਵੀ ਟੁੱਟ ਗਈ ਹੈ, ਗਰਿੱਲਾਂ ਵੀ ਟੁੱਟ ਗਈਆਂ, ਅੱਗੇ ਮੋਟਰਸਾਈਕਲ ਹੈ, ਦੋ ਐਕਟਿਵਾ ਦਾ ਨੁਕਸਾਨ ਹੈ।
ਹੂੰ ਅੱਛਾ, ਤੇ ਕੀ ਕਿਉਂ ਵੱਜੀ, ਕੀ ਸੀਗੇ ਵਜ੍ਹਾ ਕੀ?
ਇੱਕ ਬੁਲਟ ਹੈ ਜੀ। ਇਹ ਕੁਝ ਨਹੀਂ ਕਹਿ ਸਕਦੇ ਜੀ, ਵਿੱਚ ਸ਼ਰਾਬ ਪੀਤੀ ਹੋਈ ਹੈ, ਕੀ ਹੈ, ਦਾਰੂ ਦੀ ਬੋਤਲਾਂ ਵਿੱਚ ਪਈਆਂ ਨੇ।
ਕੀ ਕੀ ਪਿਆ ਵਿੱਚ?
ਦਾਰੂ ਦੀ ਬੋਤਲ ਪਈ ਹੈ ਜੀ ਬਸ, ਹੋਰ ਤਾਂ ਕੁਝ ਚੈੱਕ ਨਹੀਂ ਕਰੀ ਅਸੀਂ, ਗੱਡੀ ਨਹੀਂ ਦੇਖੀ ਜੀ।
ਹੋਰ ਕਿੰਨੇ ਬੰਦੇ ਸੀ ਵਿੱਚ?
ਇਹ ਤਿੰਨ ਮੁੰਡੇ ਆ ਜੀ।
ਹੁਣ ਕਿੱਥੇ ਗਏ ਜੀ ਇਹ ਬੰਦੇ?
ਆ ਖੜੇ ਆ ਵੀਰ ਜੀ, ਹੋਰੀ ਖੜੇ ਨੇ।
ਅੱਛਾ, ਕੀ ਕਹਿੰਦੇ ਹੁਣੇ?
ਦੇਖੋ ਹੁਣ ਕਹਿੰਦੇ ਜੀ ਕੋਈ ਗੱਲ ਨਹੀਂ, ਬੁਲਾ ਰਹੇ ਆ ਜੀ, ਤੁਹਾਡਾ ਨੁਕਸਾਨ ਹੈ, ਨੁਕਸਾਨ ਭਰ ਦਿੰਨੇ ਆ। ਅਸੀਂ ਤਾਂ ਕਹਿੰਦੇ ਆ ਸਾਡਾ ਨੁਕਸਾਨ ਦੀ ਜੋ ਭਰਵਾਈ ਆ ਉਹ ਕੀਤੀ ਜਾਵੇ।
ਕਿੰਨਾ ਕਿੰਨਾ ਕੁ ਨੁਕਸਾਨ ਹੋ ਗਿਆ?
ਦੋ ਤੋਂ ਸਵਾ ਦੋ ਲੱਖ ਰੁਪਏ ਨੁਕਸਾਨ ਹੈ ਜੀ ਸਾਰੇ ਵਹੀਕਲਾਂ ਦਾ।
ਕਿਸੇ ਨੂੰ ਚੋਟ ਵਗੈਰਾ ਤਾਂ ਨਹੀਂ?
ਨਹੀਂ, ਚੋਟ ਕਿਸੇ ਨੂੰ ਨੀ ਲੱਗੀ, ਬਚਾਵ ਹੈ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਆ ਜੀ ਸਾਨੂੰ ਇਨਸਾਫ ਦਿਵਾਇਆ ਜਾਵੇ, ਜੋ ਨੁਕਸਾਨ ਹੈ ਸਾਡੀ ਭਰਪਾਈ ਕੀਤੀ ਜਾਵੇ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਇਹ ਜਿਹੜੇ ਬੰਦਿਆਂ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਹੋਣੀ ਚਾਹੀਦੀ ਹੈ।
ਕਾਨੂੰਨੀ ਕਾਰਵਾਈ ਨਹੀਂ ਕਰਾਓਗੇ?
ਬਿਲਕੁਲ ਕਾਨੂੰਨੀ, ਮੈਂ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਹੁਣੇ ਪੰਜ ਮਿੰਟ 'ਚ ਪੁਲਿਸ ਆ ਰਹੀ ਹੈ।
ਇਹ ਕੀ ਵਜ੍ਹਾ ਦੇਖੋ ਕਿਉਂ ਐਕਸੀਡੈਂਟ, ਤੁਹਾਨੂੰ ਕੀ ਲੱਗਦਾ ਕਿਵੇਂ ਹੋਇਆ ਹੋਣਾ ਐਕਸੀਡੈਂਟ ਇਹ?
ਮੈਂ ਤਾਂ ਹੁਣੇ ਆਇਆ ਵੈਸੇ, ਮੈਂ ਤਾਂ ਮੌਕੇ ਤੇ ਮੌਜੂਦ ਨਹੀਂ ਸੀ, ਪਰ ਜਿਵੇਂ ਭਾਈ ਸਾਹਿਬ ਦੱਸ ਰਹੇ ਨੇ ਕਿ ਵਿੱਚੋਂ ਸ਼ਰਾਬ ਦੀ ਬੋਤਲਾਂ ਨਿਕਲੀਆਂ, ਹੋ ਸਕਦਾ ਮੁੰਡੇ ਡਰਿੰਕ ਕਰਕੇ ਗੱਡੀ ਚਲਾ ਰਹੇ ਹੋਣ।
ਡਰਿੰਕ ਕੀਤੀ ਹੋਈ ਹੈ?
ਹਾਂਜੀ।
ਡਰਿੰਕ ਕੀਤੀ ਹੈ ਜੀ, ਡਰਿੰਕ ਕੀਤੀ, ਡਰਿੰਕ ਕੀਤੀ ਹੋਈ ਹੈ।
ਆ ਰਹੀ ਹੈ ਮੌਕੇ ਤੇ ਹੁਣ ਪੁਲਿਸ ਆ ਰਹੀ ਹੈ ਜੀ।
ਇੱਕ ਕਾਰ ਦਾ ਨੁਕਸਾਨ ਹੈ ਜੀ, ਬੁਲਟ ਹੋ ਗਿਆ, ਦੋ ਐਕਟਿਵਾ ਹੋ ਗਈਆਂ ਨੇ, ਇੱਕ ਅਲਟੋ ਖੜੀ ਹੈ ਜੀ ਪਿੱਛੇ। ਪਿੱਛੇ ਤੇ ਵੀ ਇਹਦਾ ਨੁਕਸਾਨ ਹੈ ਸਾਰਾ, ਦੀਵਾਰ ਵੀ ਭੰਨਤੀ ਹੈ, ਗਰਿੱਲਾਂ ਵੀ ਤੋੜਤੀਆਂ ਨੇ ਸਾਰੀਆਂ। ਸੌਰਵ ਮਿੱਤਲ ਜੀ, ਗੋਬਿੰਦ ਕਲੋਨੀ ਸਰ।
ਕਿੱਥੇ ਦੇ ਰਹਿਣ ਵਾਲੇ ਹੋ? ਇਹ ਕੀ ਮਾਮਲਾ ਹੋਇਆ ਸਰ ਅੱਜ?
ਮਾਮਲਾ ਹੋਇਆ ਵੀਰ ਜੀ, ਅਸੀਂ ਅੰਦਰ ਕੰਮ ਕਰਾ ਰਹੇ ਸੀ, ਪੜਾਕੇ ਦੀ ਆਵਾਜ਼ ਸੁਣ ਕੇ ਬਾਹਰ ਆਏ ਆ। ਇਹ ਵੀਰ ਦੀ ਗੱਡੀ ਉਧਰੋਂ ਆ ਰਹੀ ਸੀਗੀ, ਇਹ ਆ ਕੇ ਪਹਿਲਾਂ ਇਸ ਆਲਟੋ ਦੇ ਵਿੱਚ ਵੱਜੀ ਹੈ, ਆਲਟੋ ਤੋਂ ਬਾਅਦ ਆਹ ਕਾਰ ਦੇ ਵਿੱਚ ਵੱਜੀ ਹੈ, ਕਾਰ ਦੇ ਵਿੱਚ ਵੱਜਣ ਤੋਂ ਬਾਅਦ ਇਹ ਦੀਵਾਰ ਦੇ ਵਿੱਚ, ਦੀਵਾਰ ਵੀ ਟੁੱਟ ਗਈ ਹੈ, ਗਰਿੱਲਾਂ ਵੀ ਟੁੱਟ ਗਈਆਂ, ਅੱਗੇ ਮੋਟਰਸਾਈਕਲ ਹੈ, ਦੋ ਐਕਟਿਵਾ ਦਾ ਨੁਕਸਾਨ ਹੈ।
ਹੂੰ
ਇੱਕ ਬੁਲਟ ਹੈ ਜੀ।
ਤੇ ਕੀ ਕਿਉਂ ਵੱਜੀ, ਕੀ ਸੀਗੇ?
ਇਹ ਕੁਝ ਨਹੀਂ ਕਹਿ ਸਕਦੇ ਜੀ, ਵਿੱਚ ਸ਼ਰਾਬ ਪੀਤੀ ਹੋਈ ਹੈ, ਕੀ ਹੈ, ਦਾਰੂ ਦੀ ਬੋਤਲਾਂ ਵਿੱਚ ਪਈਆਂ ਨੇ।
ਕੀ ਕੀ ਪਿਆ ਵਿੱਚ?
ਦਾਰੂ ਦੀ ਬੋਤਲ ਪਈ ਹੈ ਜੀ।
ਹੋਰ?
ਬਸ ਹੋਰ ਤਾਂ ਕੁਝ ਚੈੱਕ ਨਹੀਂ ਕਰੀ ਅਸੀਂ, ਗੱਡੀ ਨਹੀਂ ਦੇਖੀ ਜੀ।
ਕਿੰਨੇ ਬੰਦੇ ਸੀ ਵਿੱਚ?
ਇਹ ਤਿੰਨ ਮੁੰਡੇ ਆ ਜੀ।
ਹੁਣ ਕਿੱਥੇ ਗਏ ਜੀ ਇਹ ਬੰਦੇ?
ਆ ਖੜੇ ਆ ਵੀਰ ਜੀ, ਹੋਰੀ ਖੜੇ ਨੇ।
ਅੱਛਾ, ਕੀ ਕਹਿੰਦੇ ਹੁਣੇ?
ਦੇਖੋ ਹੁਣ ਕਹਿੰਦੇ ਜੀ ਕੋਈ ਗੱਲ ਨਹੀਂ, ਬੁਲਾ ਰਹੇ ਆ ਜੀ, ਤੁਹਾਡਾ ਨੁਕਸਾਨ ਹੈ, ਨੁਕਸਾਨ ਭਰ ਦਿੰਨੇ ਆ। ਅਸੀਂ ਤਾਂ ਕਹਿੰਦੇ ਆ ਸਾਡਾ ਨੁਕਸਾਨ ਦੀ ਜੋ ਭਰਵਾਈ ਆ ਉਹ ਕੀਤੀ ਜਾਵੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਦੋ ਤੋਂ ਸਵਾ ਦੋ ਲੱਖ ਰੁਪਏ ਨੁਕਸਾਨ ਹੈ ਜੀ ਸਾਰੇ ਵਹੀਕਲਾਂ ਦਾ।
ਕਿਸੇ ਨੂੰ ਚੋਟ ਵਗੈਰਾ ਤਾਂ
ਨਹੀਂ? ਚੋਟ ਕਿਸੇ ਨੂੰ ਨੀ ਲੱਗੀ, ਬਚਾਵ ਹੈ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਆ ਜੀ ਸਾਨੂੰ ਇਨਸਾਫ ਦਿਵਾਇਆ ਜਾਵੇ, ਜੋ ਨੁਕਸਾਨ ਹੈ ਸਾਡੀ ਭਰਪਾਈ ਕੀਤੀ ਜਾਵੇ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਇਹ ਜਿਹੜੇ ਬੰਦਿਆਂ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਹੋਣੀ ਚਾਹੀਦੀ ਹੈ।
ਕਾਨੂੰਨੀ ਕਾਰਵਾਈ ਨਹੀਂ ਕਰਾਓਗੇ?
ਬਿਲਕੁਲ ਕਾਨੂੰਨੀ, ਮੈਂ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਹੁਣੇ ਪੰਜ ਮਿੰਟ 'ਚ ਪੁਲਿਸ ਆ ਰਹੀ ਹੈ।
ਇਹ ਕੀ ਵਜ੍ਹਾ ਦੇਖੋ ਕਿਉਂ ਐਕਸੀਡੈਂਟ, ਤੁਹਾਨੂੰ ਕੀ ਲੱਗਦਾ ਕਿਵੇਂ ਹੋਇਆ ਹੋਣਾ ਐਕਸੀਡੈਂਟ?
ਮੈਂ ਤਾਂ ਹੁਣੇ ਆਇਆ, ਵੈਸੇ ਮੈਂ ਤਾਂ ਮੌਕੇ ਤੇ ਮੌਜੂਦ ਨਹੀਂ ਸੀ, ਪਰ ਜਿਵੇਂ ਭਾਈ ਸਾਹਿਬ ਦੱਸ ਰਹੇ ਨੇ ਕਿ ਵਿੱਚੋਂ ਸ਼ਰਾਬ ਦੀ ਬੋਤਲਾਂ ਨਿਕਲੀਆਂ, ਹੋ ਸਕਦਾ ਮੁੰਡੇ ਡਰਿੰਕ ਕਰਕੇ ਗੱਡੀ ਚਲਾ ਰਹੇ ਹੋਣ।
ਡਰਿੰਕ ਕੀਤੀ ਹੋਈ ਹੈ?
ਡਰਿੰਕ ਕੀਤੀ ਹੈ ਜੀ, ਡਰਿੰਕ ਕੀਤੀ, ਡਰਿੰਕ
ਆ ਰਹੀ ਹੈ ਮੌਕੇ ਤੇ ਹੁਣ ਪੁਲਿਸ ਆ ਰਹੀ ਹੈ ਜੀ?
ਪਿੱਛੋਂ ਆਲਟੋ 'ਚ ਆਲਟੋ ਵੀ ਠੋਕ ਕੇ ਆਏ ਨੇ ਉਹ ਵੀ।
ਕਾਰ ਦਾ ਨੁਕਸਾਨ ਹੈ ਜੀ, ਬੁਲਟ ਹੋ ਗਿਆ, ਦੋ ਐਕਟਿਵਾ ਹੋ ਗਈਆਂ ਨੇ, ਇੱਕ ਅਲਟੋ ਖੜੀ ਹੈ ਜੀ ਪਿੱਛੇ। ਪਿੱਛੇ ਤੇ ਵੀ ਇਹਦਾ ਨੁਕਸਾਨ ਹੈ ਸਾਰਾ, ਦੀਵਾਰ ਵੀ ਭੰਨਤੀ ਹੈ, ਗਰਿੱਲਾਂ ਵੀ ਤੋੜਤੀਆਂ ਨੇ ਸਾਰੀਆਂ। ਸੌਰਵ ਮਿੱਤਲ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਗੋਬਿੰਦ colony sir.
ਇਹ ਕੀ ਮਾਮਲਾ ਹੋਇਆ ਸਰ ਅੱਜ?
ਮਾਮਲਾ ਹੋਇਆ ਵੀਰ ਜੀ, ਅਸੀਂ ਅੰਦਰ ਕੰਮ ਕਰਾ ਰਹੇ ਸੀ, ਪੜਾਕੇ ਦੀ ਆਵਾਜ਼ ਸੁਣ ਕੇ ਬਾਹਰ ਆਏ ਆ। ਇਹ ਵੀਰ ਦੀ ਗੱਡੀ ਉਧਰੋਂ ਆ ਰਹੀ ਸੀਗੀ, ਇਹ ਆ ਕੇ ਪਹਿਲਾਂ ਇਸ ਆਲਟੋ ਦੇ ਵਿੱਚ ਵੱਜੀ ਹੈ, ਆਲਟੋ ਤੋਂ ਬਾਅਦ ਆਹ ਕਾਰ ਦੇ ਵਿੱਚ ਵੱਜੀ ਹੈ, ਕਾਰ ਦੇ ਵਿੱਚ ਵੱਜਣ ਤੋਂ ਬਾਅਦ ਇਹ ਦੀਵਾਰ ਦੇ ਵਿੱਚ ਵੀ, ਦੀਵਾਰ ਵੀ ਟੁੱਟ ਗਈ ਹੈ, ਗਰਿੱਲਾਂ ਵੀ ਟੁੱਟ ਗਈਆਂ, ਅੱਗੇ ਮੋਟਰਸਾਈਕਲ ਹੈ, ਦੋ ਐਕਟਿਵਾ ਦਾ ਨੁਕਸਾਨ ਹੈ।
ਹੂੰ ਅੱਛਾ, ਤੇ ਕੀ ਕਿਉਂ ਵੱਜੀ, ਕੀ ਸੀਗੇ ਵਜ੍ਹਾ ਕੀ ਹੋਈ?
ਇੱਕ ਬੁਲਟ ਹੈ ਜੀ। ਇਹ ਕੁਝ ਨਹੀਂ ਕਹਿ ਸਕਦੇ ਜੀ, ਵਿੱਚ ਸ਼ਰਾਬ ਪੀਤੀ ਹੋਈ ਹੈ, ਕੀ ਹੈ, ਦਾਰੂ ਦੀ ਬੋਤਲਾਂ ਵਿੱਚ ਪਈਆਂ ਨੇ।
ਕੀ ਕੀ ਪਿਆ ਵਿੱਚ?
ਦਾਰੂ ਦੀ ਬੋਤਲ ਪਈ ਹੈ ਜੀ ਬਸ, ਹੋਰ ਤਾਂ ਕੁਝ ਚੈੱਕ ਨਹੀਂ ਕਰੀ ਅਸੀਂ, ਗੱਡੀ ਨਹੀਂ ਦੇਖੀ ਜੀ।
ਹੋਰ? ਕਿੰਨੇ ਬੰਦੇ ਸੀ ਵਿੱਚ?
ਇਹ ਤਿੰਨ ਮੁੰਡੇ ਆ ਜੀ।
ਹੁਣ ਕਿੱਥੇ ਗਏ ਜੀ ਇਹ ਬੰਦੇ?
ਆ ਖੜੇ ਆ ਵੀਰ ਜੀ, ਹੋਰੀ ਖੜੇ ਨੇ।
ਅੱਛਾ, ਕੀ ਕਹਿੰਦੇ ਹੁਣੇ?
ਦੇਖੋ ਹੁਣ ਕਹਿੰਦੇ ਜੀ ਕੋਈ ਗੱਲ ਨਹੀਂ, ਬੁਲਾ ਰਹੇ ਆ ਜੀ, ਤੁਹਾਡਾ ਨੁਕਸਾਨ ਹੈ, ਨੁਕਸਾਨ ਭਰ ਦਿੰਨੇ ਆ। ਅਸੀਂ ਤਾਂ ਕਹਿੰਦੇ ਆ ਸਾਡਾ ਨੁਕਸਾਨ ਦੀ ਜੋ ਭਰਵਾਈ ਆ ਉਹ ਕੀਤੀ ਜਾਵੇ।
ਕਿੰਨਾ ਕਿੰਨਾ ਕੁ ਨੁਕਸਾਨ ਹੋ ਗਿਆ?
ਦੋ ਤੋਂ ਸਵਾ ਦੋ ਲੱਖ ਰੁਪਏ ਨੁਕਸਾਨ ਹੈ ਜੀ ਸਾਰੇ ਵਹੀਕਲਾਂ ਦਾ।
ਕਿਸੇ ਨੂੰ ਚੋਟ ਵਗੈਰਾ ਤਾਂ ਨਹੀਂ?
ਨਹੀਂ, ਚੋਟ ਕਿਸੇ ਨੂੰ ਨੀ ਲੱਗੀ, ਬਚਾਵ ਹੈ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਆ ਜੀ ਸਾਨੂੰ ਇਨਸਾਫ ਦਿਵਾਇਆ ਜਾਵੇ, ਜੋ ਨੁਕਸਾਨ ਹੈ ਸਾਡੀ ਭਰਪਾਈ ਕੀਤੀ ਜਾਵੇ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਇਹ ਜਿਹੜੇ ਬੰਦਿਆਂ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਹੋਣੀ ਚਾਹੀਦੀ ਹੈ।
ਕਾਨੂੰਨੀ ਕਾਰਵਾਈ ਨਹੀਂ ਕਰਾਓਗੇ?
ਬਿਲਕੁਲ ਕਾਨੂੰਨੀ, ਮੈਂ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਹੁਣੇ ਪੰਜ ਮਿੰਟ 'ਚ ਪੁਲਿਸ ਆ ਰਹੀ ਹੈ।